6000 ਵੋਟਾਂ ਸਨ ਦੋਵਾਂ ਜ਼ਿਲ੍ਹਿਆਂ ਦੀਆਂ, ਰੋਹਤਕ ਦੀਆਂ ਤੇ ਸੋਨੀਪਤ ਦੀਆਂ।
ਜੀ।
ਪਰ ਜਦੋਂ ਉੱਥੇ ਬੈਲਟ ਪੇਪਰ ਖੁੱਲਿਆ ਤੇ ਉਦੋਂ ਚੌਧਰੀ ਬੰਸੀ ਲਾਲ ਦੀ ਸਰਕਾਰ ਸੀ, ਮੁੱਖ ਮੰਤਰੀ ਬੰਸੀ ਲਾਲ ਸੀ।
ਹਾਂਜੀ ਹਾਂਜੀ।
ਜਦੋਂ ਉਹ ਬੈਲਟ ਪੇਪਰ ਸਵੇਰੇ ਖੁੱਲਿਆ ਪੇਟੀਆਂ ਵਿੱਚੋਂ ਤੇ ਬੈਲਟ ਪੇਪਰਾਂ ਤੇ ਨਿਸ਼ਾਨ ਬਦਲੇ ਸਨ। ਮੇਰੇ ਨਿਸ਼ਾਨ ਦੇ ਅੱਗੇ ਟਰੈਕਟਰ ਸੀ ਤੇ ਰਘੂ ਜੀ ਦੇ ਅੱਗੇ ਘੋੜਾ ਸੀ।
ਮੈਂ ਵੀ ਤੁਹਾਡੇ ਨਾਲ ਹੇਰਾਫੇਰੀ ਹੋਈ ਰੱਜ ਕੇ।
ਪਹਿਲੀ ਮੇਰੇ ਨਾਲ ਬੜੀ ਪਈ ਉਸੇ ਹੀ ਹੇਰਾਫੇਰੀ ਹੋ ਗਈ ਤੇ ਉੱਥੇ ਇਲੈਕਸ਼ਨ ਬੰਦ ਕਰ ਦਿੱਤਾ ਗਿਆ, ਕਿਉਂਕਿ ਜਦੋਂ
ਹੂੰ ਹੂੰ ਹੂੰ। ਇਹ ਕਰਾਈ ਫਿਰ ਬਾਦਲ ਪਾਰਟੀ ਨੇ ਸੀ?
ਹਾਂ ਕਰਾਈ ਬਾਦਲ ਪਾਰਟੀ ਨੇ। ਫਿਰ ਬਾਦਲ ਨੇ ਉੱਥੇ ਹੀ ਫੋਨ ਕੀਤਾ ਆਪਣੇ ਉਹ ਜੱਜ ਨੂੰ, ਜਿਹੜਾ ਮੈਨੂੰ ਨਾਂ ਭੁੱਲਦਾ ਪਿਆ, ਜਸਟਿਸ ਹਰਬੰਸ ਸਿੰਘ, ਹਰਬੰਸ ਸਿੰਘ ਨਾਲ।
ਅੱਛਾ, ਜਸਟ ਹਾਂ ਹਾਂ, ਹਰਬੰਸ ਸਿੰਘ, ਹਾਂਜੀ, ਲਾਇਆ ਸੀ ਇਹਨਾਂ ਨੇ ਬਿਲਕੁਲ ਜੀ।
ਹਾਂਜੀ ਹਾਂਜੀ ਹਾਂਜੀ, ਜਸਟਿਸ ਹਰਬੰਸ ਸਿੰਘ ਨੂੰ ਫੋਨ ਕੀਤਾ ਵੀ ਇਹ ਕੰਮ ਨਹੀਂ ਬਣਨ ਵਾਲਾ, ਤੂੰ ਸਾਰੇ ਹਲਕੇ ਦਾ ਹੀ ਦੁਬਾਰਾ ਇਲੈਕਸ਼ਨ ਕਰ, ਚੌਵਾਂ ਜ਼ਿਲ੍ਹਿਆਂ ਦਾ ਦੁਬਾਰਾ ਇਲੈਕਸ਼ਨ ਕਰਵਾ ਦੇ।
ਓਹੋ, ਅੱਛਾ, ਐਡੀ ਵੱਡੀ ਇੰਨੀ ਹਨੇਰਗਰਦੀ ਕੀਤੀ ਬਾਦਲਾਂ ਨੇ।
ਉਹ ਇੰਨੀ ਇੰਨੀ ਹਨੇਰਗਰਦੀ ਮੇਰੇ ਨਾਲ। ਤੇ ਮੈਨੂੰ ਡੀਸੀ ਦਾ ਉੱਥੇ ਫੋਨ ਆ ਗਿਆ, ਝੀਂਡਾ ਸਾਡੀ ਗੱਲ ਸੁਣ। ਮੈਂ ਦੱਸੋ ਜੀ। ਅਗੇ ਤੇਰਾ ਤੇ ਵੀ ਇਲੈਕਸ਼ਨ ਪੋਸਟਪੋਨ ਹੋ ਗਿਆ, ਸਾਰੇ ਦਾ ਸਾਰਾ ਹਲਕੇ ਦਾ ਦੁਬਾਰਾ ਇਲੈਕਸ਼ਨ ਹੋਵੇਗਾ, ਹੁਣ ਨਿਰਿਆਂ ਦੋ ਜ਼ਿਲ੍ਹਿਆਂ ਦਾ ਨਹੀਂ ਹੋਣਾ, ਚੌਵਾਂ ਜ਼ਿਲ੍ਹਿਆਂ ਦਾ ਦੁਬਾਰਾ ਹੋਵੇਗਾ। ਜਸਟਿਸ ਹਰਬੰਸ ਸਿੰਘ ਨੇ ਆਰਡਰ ਭੇਜ ਦਿੱਤੇ। ਮੈਂ ਹੈਰਾਨ ਰਹਿ ਗਿਆ, ਮੈਂ ਕਿਹਾ ਜੀ ਇਹ ਤਾਂ ਬੜਾ ਧੱਕਾ ਹੋ ਗਿਆ।
ਓਹੋ।
ਉਹਨੇ ਆ ਕੇ, ਮੈਂ ਕਿਹਾ ਜੀ ਹੁਣ ਕੀ ਕਰਾਂ? ਅਖੇ ਮਿਲ ਲੈ ਜਾ ਕੇ ਕਮਿਸ਼ਨਰ ਨੂੰ। ਮੈਂ ਉੱਥੋਂ ਜਿਉਂ ਗੱਡੀ ਭਜਾਈ ਤੇ ਮੈਂ ਜਸਟਿਸ ਹਰਬੰਸ ਸਿੰਘ ਕੋਲ ਗਿਆ।
ਜੀ ਜੀ।
ਮੈਂ ਸਰਦਾਰ ਸਾਹਿਬ ਆਹ ਕੀ ਕੰਮ ਕਰਤਾ ਜੇ, ਇਹ ਕਿਵੇਂ ਹੋ ਸਕਦਾ?
ਹਾਂ।
ਮੈਂ ਕਿਹਾ ਜਿਹੜਾ ਡਿਸਪਿਊਟਿਡ ਹਲਕਾ ਹੁੰਦਾ ਉੱਥੇ ਹੁੰਦੇ ਨੇ, ਅੱਜ ਤੱਕ ਦੁਨੀਆ ਭਰ ਚ ਹੋਇਆ ਨਹੀਂ ਵੀ ਸਾਰੇ ਹਲਕੇ ਦੀ ਦੁਬਾਰਾ ਇਲੈਕਸ਼ਨ ਹੋ ਜਾਏ, ਜਿਹੜੇ ਬੂਥ ਤੇ ਹੁੰਦੀ ਉਹ ਦੁਬਾਰਾ ਹੁੰਦਾ।
ਜੀ।
ਮੈਨੂੰ ਆਂਹਦਾ ਜੇ ਮੇਰੀ ਗੱਲ ਸੁਣ, ਮੇਰੇ ਅੱਗੇ ਕੋਈ ਤੂੰ ਥੱਪੜ ਕਰਨ ਦੀ ਲੋੜ ਨਹੀਂ। ਜਸਟਿਸ ਹਰਬੰਸ ਸਿੰਘ ਵੇਖੋ ਕਿਹੜੀ ਭਾਸ਼ਾ ਨਾਲ ਬੋਲਦਾ ਪਿਆ, ਦੋ ਜਣੇ ਹੈ ਸੀ। ਹੈਲੋ, ਆਂਦਾ ਮੈਂ ਵਨ ਮੈਨ ਪਾਵਰ ਹਾਂ, ਮੇਰੀ ਮਰਜ਼ੀ ਏ, ਤੇਰੇ ਵਾਸਤੇ ਉਹ ਹਾਈ ਕੋਰਟ ਖੜਾ, ਉੱਥੇ ਲਗਾ ਜਾ, ਇਲੈਕਸ਼ਨ ਹੋਵੇਗਾ ਤੇ ਸਾਰੀ ਕੰਸਟੀਚੁਐਂਸੀ ਦਾ ਦੁਬਾਰਾ ਹੋਵੇਗਾ।
ਅੱਛਾ ਜੀ।
ਤੇ ਮੈਂ ਕੀ ਕਰ ਸਕਦਾ, ਮੈਂ ਮੂੰਹ ਲਟਕਾ ਕੇ ਆ ਗਿਆ।
ਓਹੋ।
ਬਾਦਲ ਏਡੀ ਭੈੜੀ ਸ਼ੈ ਹੁੰਦਾ ਸੀ, ਉਹ ਸ਼ਾਮ ਤੱਕ ਵੀ ਆਂਦਾ ਰਿਹਾ ਝੀਂਡਾ ਬਹੁਤ ਖਤਰਨਾਕ ਬੰਦਾ, ਜਿਹੜਾ ਮੇਰੇ ਬੰਦੇ ਨੂੰ ਇੰਨੀਆਂ ਵੋਟਾਂ ਨਾਲ ਇੱਕ ਮੁੰਡਾ ਜਿਹਾ ਹਰਾਏਗਾ ਮੇਰੇ ਮੁਕਾਬਲੇ, ਤੇ ਉਹ ਅਖੀਰਲੇ ਦਿਨ ਵੀ ਅਪੀਲ ਕਰ ਦੇਗਾ, ਰਾਤੋਂ ਰਾਤ ਅਪੀਲ ਕਰ ਦੇਗਾ ਤੇ ਫਿਰ ਉਹ ਜਿੱਤ ਜਾਏਗਾ, ਤੁਸੀਂ ਢਿੱਲਿਆਂ ਨਹੀਂ ਪੈਣਾ।
ਹੂੰ ਹੂੰ ਹੂੰ। ਜੀ।
ਉਹਨਾਂ ਜੀ ਆਪਣੀ ਪੂਰੀ ਕੰਪੇਨ ਵੀ ਜਾਰੀ ਰੱਖੀ ਤੇ ਉਹਨੇ ਆਖਿਆ ਵਾ ਬੂਥਾਂ ਤੇ ਵੀ ਜਾਣਾ ਹੈ, ਜਦੋਂ ਕਿ ਮੈਂ ਡਿਕਲੇਅਰ ਕੀਤਾ ਸੀ। ਉਹਨੇ ਆਖਿਆ ਟਾਈਮ ਦੇ ਟਾਈਮ ਹੀ ਇਹ ਕਰ ਸਕਦਾ ਵਾ, ਵੋਟਾਂ ਪਾਣੀਆਂ ਸ਼ੁਰੂ ਕਰੋ, ਤੇ ਲੋਕੀ ਉਹਨੂੰ ਸਹਿਮਤੀ ਦੇ।
ਇੰਨਾ ਇੰਨਾ ਡਰ ਪਾਤਾ ਸੀ ਬਾਦਲ ਨੂੰ, ਹੈਂ।
ਉਹ ਇਹਦੇ ਨਾਲ ਸਾਡੇ ਸਿੱਖ ਬੱਚਿਆਂ ਦਾ ਬੜਾ, ਜਿੱਥੇ 100 ਡਾਕਟਰ,
ਬਹੁਤ ਬਹੁਤ ਐਜੂਕੇਸ਼ਨ ਪੱਖ ਦਾ ਬਹੁਤ ਨੁਕਸਾਨ ਹੈ, ਬਿਲਕੁਲ ਜੀ।
100 ਡਾਕਟਰ ਹਰ ਸਾਲ ਬਣ ਕੇ ਨਿਕਲਣੇ ਸਨ ਉੱਥੋਂ, ਤੇ ਜਿਹੜੇ ਕਿ ਹਾਲੀ ਮੈਡੀਕਲ ਕਾਲਜ ਉਹਨਾਂ ਨੇ ਡੈਂਟਲ ਕਾਲਜ ਬਣਾ ਕੇ ਰੱਖਿਆ, ਉਹਦੀ ਐਨਐਸਯੂ ਮੈਡੀਕਲ ਕਾਲਜ ਦੀ ਲਈ ਨਹੀਂ, ਅੱਜ ਤੱਕ ਮੈਡੀਕਲ ਕਾਲਜ ਚੱਲਿਆ ਹੀ ਨਹੀਂ ਉੱਥੇ।
ਜੀ ਜੀ ਜੀ। ਓਹੋ।
ਉੱਥੇ ਤੇ ਉਹ ਹਸਪੀਟਲ ਬਣ ਕੇ ਰਹਿ ਗਿਆ, ਉਹ ਵੀ ਡੈਂਟਲ ਹਸਪੀਟਲ। ਉਹ ਵੀ ਸਿੱਖ ਕੌਮ ਨੂੰ ਵੇਖ ਲਓ, 2000 ਤੇ ਸ਼ੁਰੂ ਹੋਇਆ ਸੀ, ਇਹ 2000 ਤੋਂ ਲੈ ਕੇ 25 ਸਾਲਾਂ ਵਿੱਚ 2500 ਡਾਕਟਰ ਸਾਡੇ ਬਣ ਕੇ ਨਿਕਲਣੇ ਸਨ ਹਰਿਆਣੇ ਦੇ ਜਾਂ ਪੰਜਾਬ ਦੇ ਜਾਂ ਜਿੱਥੋਂ ਮਰਜ਼ੀ ਨਿਕਲਦੇ।
ਜੀ।
ਸਿੱਖ ਬੱਚੇ।
ਬਹੁਤ ਵੱਡਾ ਕੌਮ ਨੂੰ, ਦੇਸ਼ ਨੂੰ ਫਾਇਦਾ ਹੋਣਾ ਸੀ। ਝੀਂਡਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਸਾਹਿਬ ਜੀ,
ਹਾਂ, ਫਤਿਹ ਜੀ, ਫਤਿਹ ਮਹਾਰਾਜ ਜੀ।
ਬੇਅੰਤ ਸਿੰਘ ਗੱਲ ਕਰ ਰਿਹਾ ਜੀ ਅਕਾਲ ਚੈਨਲ ਤੋਂ, ਚੜ੍ਹਦੀ ਕਲਾ ਚੋਂ।
ਜੀ ਜੀ, ਹਾਂਜੀ, ਹਾਂ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਝੀਂਡਾ ਸਾਹਿਬ, ਤੁਹਾਡਾ ਸਾਈਕਲ ਸਾਰਿਆਂ ਨੂੰ ਪਿੱਛੇ ਛੱਡ ਗਿਆ।
ਮਿਹਰਬਾਨੀ ਤੁਹਾਡੀ ਜੀ। ਸਾਈਕਲ ਭੱਜਦਾ ਹੀ ਬੜਾ ਜੇ ਹਵਾ ਦੋਵਾਂ ਟਾਇਰਾਂ ਠੀਕ ਹੋਵੇ ਤੇ।
ਚਲੋ, ਗੁਰੂ ਰਾਮਦਾਸ ਦੀ ਬੜੀ ਕਿਰਪਾ ਹੋਈ ਹੈ ਨਾ ਜੀ। ਚਲੋ ਵਧਾਈਆਂ ਜੀ ਸਾਰੇ ਤੁਹਾਡੇ ਜਿਹੜੇ ਮੈਂਬਰ ਜਿੱਤੇ ਆ, 12 ਮੈਂਬਰ ਜਿੱਤੇ ਆ, ਸਾਰਿਆਂ ਨੂੰ ਵਧਾਈਆਂ।
ਹਾਂ, ਨਾਲੇ
ਤੇ ਝੀਂਡਾ ਸਾਹਿਬ, ਅਕਾਲ ਚੈਨਲ ਦੇ ਉੱਤੇ ਤੁਹਾਡਾ ਸਵਾਗਤ ਹੈ ਤੇ ਸੰਗਤਾਂ ਤੁਹਾਡੇ ਸੁਣਨੀਆਂ ਚਾਹੁੰਦੀਆਂ ਕਿਉਂਕਿ ਤੁਹਾਡਾ ਸਟਰਗਲ ਬੜਾ ਲੰਮਾ ਰਿਹਾ, ਘੱਟ ਤੋਂ ਘੱਟ 25-30 ਸਾਲ ਹੋ ਗਏ ਤੁਸੀਂ ਇਹ ਸਟਰਗਲ ਕਰਦੇ ਹੋਏ ਤੇ ਅੱਜ ਬੂਰ ਪਿਆ ਵਾ।
ਓਕੇ, ਮਿਹਰਬਾਨੀ ਜੀ। ਜੀ ਜੀ
ਹਰਿਆਣੇ ਦੀ ਸੰਗਤਾਂ ਨੂੰ ਆਪਣਾ ਵੋਟ ਪਾਉਣ ਦਾ ਅਧਿਕਾਰ ਮਿਲਿਆ ਵਾ, ਹਰਿਆਣੇ ਦੀ ਇੱਕ ਵੱਖਰੀ ਪ੍ਰਬੰਧਕ ਕਮੇਟੀ ਬਣਨ ਜਾ ਰਹੀ ਹੈ ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ, ਹਾਂਜੀ ਹਾਂਜੀ ਹਾਂਜੀ,
ਲੰਮਾ ਸਮਾਂ ਸੰਘਰਸ਼ ਕੀਤਾ ਜੀ, ਕੀ ਕਹਿਣਾ ਚਾਹੁੰਦੇ ਹੋ?
ਜੀ ਜੀ ਜੀ। ਮੈਂ ਸਾਰੇ ਸਰੋਤਿਆਂ ਨੂੰ ਫਤਿਹ ਦੀ ਸਾਂਝ ਪਾਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੋਂ ਤਾਂ ਮੈਂ ਧੰਨਵਾਦ ਕਰਨਾ ਚਾਹਾਂਗਾ ਆਪਣੇ ਅਕਾਲ ਚੈਨਲ ਦਾ, ਜਿਨ੍ਹਾਂ ਨੇ ਮੇਰੀ ਆਵਾਜ਼ ਨੂੰ ਅਗਾਂਹ ਹਰ ਗੁਰਸਿੱਖ ਤੱਕ ਪਹੁੰਚਾਉਣ ਦਾ ਇਹ ਅੱਜ ਇਹ ਕੰਮ ਕੀਤਾ।
ਜੀ ਜੀ।
ਗੱਲ ਹੁਣ ਆਪਾਂ ਸੰਘਰਸ਼ ਦੀ ਕਰੀਏ ਕਿ 1996 ਤੋਂ ਲੈ ਕੇ ਜਦੋਂ ਮੈਂ ਪਹਿਲਾ ਇਲੈਕਸ਼ਨ ਲੜਿਆ ਸੀ ਸਰਦਾਰ ਰਘੂਜੀਤ ਵਿਰਕ ਦੇ ਸਾਹਮਣੇ, ਪਹਿਲਾ ਇਲੈਕਸ਼ਨ ਸੀ ਉਹ 18 ਸਾਲ ਬਾਅਦ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੋਈਆਂ ਤੇ ਉਹਦੇ ਵਿੱਚ ਮੈਂ ਇਲੈਕਸ਼ਨ ਲੜਿਆ।
ਹਾਂਜੀ। ਜੀ।
ਪਰ ਮੈਂ ਰਘੂਜੀਤ ਤੋਂ ਉਸ ਇਲੈਕਸ਼ਨ ਦੇ ਵਿੱਚ, ਉਸ ਟਾਈਮ 4 ਜ਼ਿਲ੍ਹੇ ਸਨ ਸਾਡੇ ਇੱਕ ਕਰਨਾਲ ਹਲਕੇ ਤੋਂ, ਇੱਕ ਕਰਨਾਲ, ਇੱਕ ਪਾਣੀਪਤ, ਇੱਕ ਸੋਨੀਪਤ ਤੇ ਇੱਕ ਰੋਹਤਕ।
ਜੀ ਜੀ।
ਉਹਨਾਂ ਚੌਂ ਜ਼ਿਲ੍ਹਿਆਂ, ਉਹਨਾਂ ਦੋ ਜ਼ਿਲ੍ਹਿਆਂ ਦੇ ਵਿੱਚ ਜਦੋਂ ਸ਼ਾਮ ਨੂੰ ਰਿਜ਼ਲਟ ਡਿਕਲੇਅਰ ਹੋਇਆ ਤੇ ਮੇਰੇ 3700 ਵੱਧ ਵੋਟਾਂ ਸਨ।
ਜੀ
ਪਰ ਮੇਰਾ ਉਸ ਟਾਈਮ ਮੈਂ ਮਾਨ ਗਰੁੱਪ ਵੱਲੋਂ ਇਲੈਕਸ਼ਨ ਲੜਿਆ, ਮੇਰਾ ਨਿਸ਼ਾਨ ਘੋੜਾ ਸੀ ਤੇ ਰਘੂਜੀਤ ਦਾ ਅਕਾਲੀ ਦਲ ਬਾਦਲ ਦਾ ਟਰੈਕਟਰ ਸੀ।
ਜੀ ਵੀਰ ਜੀ।
6000 ਵੋਟਾਂ ਸਨ ਦੋਵਾਂ ਜ਼ਿਲ੍ਹਿਆਂ ਦੀਆਂ, ਰੋਹਤਕ ਦੀਆਂ ਤੇ ਸੋਨੀਪਤ ਦੀਆਂ।
ਜੀ।
ਪਰ ਜਦੋਂ ਉੱਥੇ ਬੈਲਟ ਪੇਪਰ ਖੁੱਲਿਆ ਤੇ ਉਦੋਂ ਚੌਧਰੀ ਬੰਸੀ ਲਾਲ ਦੀ ਸਰਕਾਰ ਸੀ, ਮੁੱਖ ਮੰਤਰੀ ਬੰਸੀ ਲਾਲ ਸੀ।
ਹਾਂਜੀ ਹਾਂਜੀ।
ਜਦੋਂ ਉਹ ਬੈਲਟ ਪੇਪਰ ਸਵੇਰੇ ਖੁੱਲਿਆ ਪੇਟੀਆਂ ਵਿੱਚੋਂ ਤੇ ਬੈਲਟ ਪੇਪਰਾਂ ਤੇ ਨਿਸ਼ਾਨ ਬਦਲੇ ਸਨ। ਮੇਰੇ ਨਿਸ਼ਾਨ ਦੇ ਅੱਗੇ ਟਰੈਕਟਰ ਸੀ ਤੇ ਰਘੂਜੀਤ ਦੇ ਅੱਗੇ ਘੋੜਾ ਸੀ।
ਮੈਂ ਵੀ ਤੁਹਾਡੇ ਨਾਲ ਹੇਰਾਫੇਰੀ ਹੋਈ ਰੱਜ ਕੇ।
ਮੇਰੇ ਨਾਲ ਬੜੀ ਪਈ ਉਸੇ ਹੇਰਾਫੇਰੀ ਹੋ ਗਈ ਤੇ ਉੱਥੇ ਇਲੈਕਸ਼ਨ ਬੰਦ ਕਰ ਦਿੱਤਾ ਗਿਆ ਕਿਉਂਕਿ ਜਦੋਂ
ਹੂੰ ਹੂੰ ਹੂੰ। ਇਹ ਕਰਾਈ ਫਿਰ ਬਾਦਲ ਪਾਰਟੀ ਨੇ ਸੀ?
ਹਾਂ, ਕਰਾਈ ਬਾਦਲ ਪਾਰਟੀ ਨੇ ਸੀ।
ਜੀ।
ਹਾਂਜੀ, ਕਿ ਕਿਉਂਕਿ ਬਾਦਲ ਹਰੀ ਸਾਰੇ ਜਿਹੜੇ ਆਏ ਸਨ ਇੱਥੇ ਤੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਝੀਂਡਾ ਸਾਡੇ ਰਘੂ ਜੀ ਤੋਂ ਹਰੇਗਾ ਨਹੀਂ। ਤੇ ਉਹਨਾਂ ਕਿਹਾ ਵੀ ਚਲੋ 6000 ਵੋਟਾਂ ਨੇ, ਉੱਥੋਂ ਬੈਲਟ ਪੇਪਰ ਨਿਸ਼ਾਨ ਬਦਲ ਦਿਓ, ਤੇ ਜੇ ਇੱਥੇ ਜਿੱਤ ਗਏ ਅਸੀਂ ਕਰਨਾਲ ਪਾਣੀਪਤ ਚੋਂ, ਫਿਰ ਤੇ ਕੋਈ ਲੋੜ ਨਹੀਂ, ਤੇ ਜੇ ਨਾ ਜਿੱਤੇ ਤੇ ਉੱਥੇ ਅਸੀਂ ਫਿਰ ਇੱਕ ਪਾਸੇ ਵੋਟਾਂ ਪਵਾ ਕੇ, ਕਿਉਂਕਿ ਨਾਲ ਸ਼੍ਰੋਮਣੀ ਕਮੇਟੀ ਹਰੇ ਪੰਜਾਬ, ਹਰਿਆਣਾ, ਹਿਮਾਚਲ ਦੀ ਵੋਟਾਂ ਚੱਲ ਰਹੀਆਂ ਹਨ, ਉਹ ਵੀ ਬਿਜ਼ੀ ਸਨ। ਉਹਨਾਂ ਕਿਹਾ ਜੇ ਕੋਈ ਹੇਰਾਫੇਰੀ ਵਾਲੀ ਗੱਲ ਹੋਈ ਤੇ ਫਿਰ ਆਪਾਂ ਇਲੈਕਸ਼ਨ ਉੱਥੋਂ ਦੁਬਾਰਾ ਕਰਾ ਕੇ 6000 ਵੋਟਾਂ ਤੇ ਆਪਣੇ ਬੰਦੇ ਨੂੰ ਜਿਤਾ ਦਿਆਂਗੇ, ਕਮੀ ਪੇਸ਼ੀ ਕੱਢ ਦਿਆਂਗੇ। ਇੱਕ ਚਾਲ ਸੀ ਬੜੀ ਵੱਡੀ।
ਜੀ, ਜੀ, ਜੀ।
ਹਾਂ, ਜਦੋਂ ਫਿਰ ਉਹ ਜਿਸ ਦਿਨ ਇਲੈਕਸ਼ਨ ਹੋਇਆ ਤੇ ਜਦੋਂ ਰੋਹਤਕ ਸੋਨੀਪਤ ਦੇ ਇਹ ਬੈਲਟ ਪੇਪਰ ਖੁੱਲ੍ਹੇ ਤੇ ਉਹਨਾਂ ਕਿਹਾ ਵੀ ਇਹ ਤੇ ਨਿਸ਼ਾਨ ਗਲਤ ਨੇ, ਤੇ ਉਹਨਾਂ ਇਲੈਕਸ਼ਨ ਰੋਕ ਦਿੱਤਾ, ਇਸ ਗੱਲ ਤੇ ਡਿਸਪਿਊਟ ਹੋ ਗਿਆ ਇਲੈਕਸ਼ਨ।
ਜੀ।
ਜਦੋਂ ਕਰਨਾਲ ਤੇ ਪਾਣੀਪਤ ਦੀਆਂ ਸ਼ਾਮ ਨੂੰ ਸੰਦੂਕੜੀਆਂ ਖੁੱਲ੍ਹੀਆਂ ਤੇ 3750 ਵੋਟਾਂ ਨਾਲ ਮੈਂ ਰਘੁਜੀਤ ਨੂੰ ਲੀਡ ਦੇ ਰਿਹਾ ਸੀ।
ਜੀ।
ਤੇ ਫਿਰ ਮੈਨੂੰ ਉਹ ਜਿਹੜੇ ਦੋ ਜ਼ਿਲ੍ਹੇ ਸਨ, ਉਹਨਾਂ ਦਾ ਦੁਬਾਰਾ ਇਲੈਕਸ਼ਨ ਕਮਿਸ਼ਨ ਨੇ ਡੇਟ ਡਿਕਲੇਅਰ ਕਰਤਾ ਵੀ ਇਹ ਡਿਸਪਿਊਟਡ, ਜਾਂ ਇੱਥੇ ਡਿਸਪਿਊਟ ਹੋ ਗਿਆ ਤੇ ਇੱਕ ਹਫ਼ਤੇ ਦਾ ਟਾਈਮ ਦੇਣਾ, ਦੁਬਾਰਾ ਫਿਰ ਇਹਨਾਂ ਦੋਵਾਂ ਜ਼ਿਲ੍ਹਿਆਂ 'ਚ ਇਲੈਕਸ਼ਨ ਹੋਵੇਗਾ।
ਹਾਂਜੀ।
ਉੱਥੇ ਫਿਰ ਉਦੋਂ ਜਸਟਿਸ ਹੁੰਦੇ ਸਨ, ਰਿਟਾਇਰ ਜੱਜ ਸੀ, ਮੈਨੂੰ ਹੁਣ ਯਾਦ ਨਹੀਂ, 1996 ਚ।
ਜੀ।
ਬਾਦਲ ਕਿਆਂ ਦਾ ਉਹ ਰਿਸ਼ਤੇਦਾਰ ਸੀ ਬੜਾ ਨਜ਼ਦੀਕੀ।
ਅੱਛਾ।
ਹਾਂ, ਵਨ ਮੈਨ ਪਾਵਰ ਸੀ ਇਹਨਾਂ ਦਾ, ਇਹਨਾਂ ਹੀ ਜੱਜ ਉਹਨੂੰ ਲਾਇਆ ਸੀ।
ਜੀ।
ਤੇ ਉਹ ਫਿਰ ਬਾਅਦ ਵਿੱਚ ਇਹਨਾਂ ਇਲੈਕਸ਼ਨ ਕਮਿਸ਼ਨ ਦਾ ਰਿਟਾਇਰ ਹੋਣ ਤੋਂ ਬਾਅਦ ਉਹਨੂੰ ਜੱਜ ਲਾ ਦਿੱਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ।
ਜੀ।
ਤੇ ਉਸ ਟਾਈਮ ਫਿਰ ਜਦੋਂ ਮੈਂ ਉੱਥੇ ਇਲੈਕਸ਼ਨ ਲੜਨ ਵਾਸਤੇ ਗਏ ਸੀ, ਹਫ਼ਤਾ ਕੰਪੇਨ ਕਰਦੇ ਰਹੇ। ਫਿਰ ਉੱਥੇ ਸੁਖਬੀਰ ਬਾਦਲ, ਵੱਡਾ ਬਾਦਲ, ਇਹ ਸਾਰੇ ਜਦੋਂ ਪਾਣੀਪਤ ਗਏ ਤੇ ਉਦੋਂ ਦਿੱਲੀ ਕਮੇਟੀ ਦਾ ਵੀ ਤੇ ਬਾਦਲ ਕਿਆਂ ਦਾ ਕਬਜ਼ਾ ਸੀ, ਉਹ ਹੁਣ ਮਰ ਗਿਆ ਹੈ ਆਪਣਾ ਪ੍ਰਧਾਨ।
ਜੀ।
ਤੇ ਉਹ ਪਟਨਾ ਸਾਹਿਬ ਦਾ ਹੀ ਪ੍ਰਧਾਨ ਬਣਿਆ, ਮੇਰੇ ਨਾਂ ਭੁੱਲ ਗਿਆ ਉਹਨਾਂ ਨੂੰ, ਛੋਟਾ ਜਿਹਾ ਬੰਦਾ ਸੀ।
ਹਾਂਜੀ, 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 ਉਹ ਬਹੁਤ ਪਿੱਛੇ ਜਿਹੇ, ਹਾਂ, ਚੜ੍ਹਾਈ ਕੀਤੀ।
ਹਾਂਜੀ, ਹਾਂ, ਚੜ੍ਹਾਈ ਕੀਤੀ। ਉਹ ਦਿੱਲੀ ਕਮੇਟੀ ਸਾਰੀ ਆ ਗਈ, ਸਾਰੀ ਸ਼੍ਰੋਮਣੀ ਕਮੇਟੀ ਆਈ, ਕਿਉਂਕਿ ਵਿਹਲੇ ਹੋ ਗਏ ਸਨ ਇਹ ਸਾਰੇ। ਰੋਹਤਕ ਤੇ ਸੋਨੀਪਤ ਮੇਰੇ ਵਿਰੁੱਧ ਆ ਗਈ, ਸਾਰੀਆਂ ਧਿਰਾਂ ਰਲ ਕੇ। ਜਦੋਂ
ਸਾਰੀਆਂ ਵੱਡੀਆਂ ਧਿਰਾਂ ਤੁਹਾਨੂੰ ਹਰਾਣ ਆ ਗਈਆਂ।
ਹਰਾਣ ਆ ਗਈ, ਉਹ 6000 ਵੋਟਾਂ ਤੇ ਦੋਵਾਂ ਜ਼ਿਲ੍ਹਿਆਂ ਚ ਆ ਗਈਆਂ ਸਾਰੀਆਂ।
ਜੀ, ਜੀ।
ਤੇ ਬਾਦਲ ਬੜਾ ਸਿਆਣਾ ਹੈ, ਉਹਨੇ ਜਿਹੜੇ ਆਖਿਆ ਵੀ ਮੈਨੂੰ ਪਿਛਲਾ ਰਿਜ਼ਲਟ ਤੇ ਵਿਖਾਓ। ਉਹਨਾਂ ਆਖਿਆ ਵੀ 3750 ਵੋਟਾਂ ਤੇ ਦੋਵਾਂ ਜ਼ਿਲ੍ਹਿਆਂ ਚੋਂ ਝੀਂਡਾ ਅੱਗੇ ਵੇ।
ਹਾਂ, ਹਾਂ।
ਤੇ ਉਹਨਾਂ ਆਖਿਆ ਵੀ ਇੱਥੇ 6000 ਵੋਟ ਹੈ, ਸਾਰੀ ਵੋਟ ਸ਼ਹਿਰਾਂ ਦੀ ਪੈਂਦੀ ਹੀ ਨਹੀਂ, 5000 ਤੋਂ ਵੋਟ ਤੋਂ ਵੱਧ ਪੈ ਨਹੀਂ ਸਕਦੀ।
ਹਾਂ, ਹਾਂ।
ਤੇ 37.5 ਤੋਂ ਤੇ ਉਹ ਅੱਗੇ ਵੇ, ਤੇ ਕੁਝ ਨਾ ਕੁਝ ਤੇ ਵੋਟਾਂ ਉਹ ਵੀ ਲੈ ਜਾਏਗਾ ਵਿੱਚੋਂ।
ਹਾਂਜੀ,
ਤੇ ਇਸ ਕਰਕੇ ਜੇ ਇਹਨਾਂ ਦੋਵਾਂ ਜ਼ਿਲ੍ਹਿਆਂ ਦਾ ਇਲੈਕਸ਼ਨ ਹੁੰਦਾ ਤੇ ਝੀਂਡਾ ਤੁਹਾਥੋਂ ਨਹੀਂ ਹਾਰਦਾ, ਕਿਸੇ ਸੂਰਤ ਵਿੱਚ ਹੀ ਨਹੀਂ ਹਾਰਦਾ।
ਜੀ, ਜੀ, ਜੀ।
ਉਹਨੇ ਤੇ ਇੱਕ ਮਿੰਟ 'ਚ ਜੋੜ ਘਟਾ ਕਰ ਦਿੱਤੀ। ਉਹਨਾਂ ਫਿਰ ਬਾਦਲ ਨੇ ਉੱਥੇ ਹੀ ਫੋਨ ਕੀਤਾ ਆਪਣੇ ਉਹ ਜੱਜ ਨੂੰ, ਜਿਹੜਾ ਮੈਨੂੰ ਨਾਂ ਭੁੱਲਦਾ ਪਿਆ, ਜਸਟਿਸ ਹਰਬੰਸ ਸਿੰਘ।
ਅੱਛਾ, ਜਸਟਿਸ, ਹਾਂ, ਹਰਬੰਸ ਸਿੰਘ, ਹਾਂਜੀ, ਲਾਇਆ ਸੀ ਇਹਨਾਂ ਨੇ, ਬਿਲਕੁਲ ਜੀ।
ਹਾਂਜੀ, ਹਾਂਜੀ, ਹਾਂਜੀ। ਜਸਟਿਸ ਹਰਬੰਸ ਸਿੰਘ ਨੂੰ ਫੋਨ ਕੀਤਾ ਵੀ ਇਹ ਕੰਮ ਨਹੀਂ ਬਣਨ ਵਾਲਾ, ਤੂੰ ਸਾਰੇ ਹਲਕੇ ਦਾ ਹੀ ਦੁਬਾਰਾ ਇਲੈਕਸ਼ਨ ਕਰਾ, ਚੌਵਾਂ ਜ਼ਿਲ੍ਹਿਆਂ ਦਾ ਦੁਬਾਰਾ ਇਲੈਕਸ਼ਨ ਕਰਵਾ ਦੇ।
ਓਹੋ, ਅੱਛਾ, ਐਡੀ ਵੱਡੀ, ਇੰਨੀ ਹਨੇਰਗਰਦੀ ਕੀਤੀ ਬਾਦਲਾਂ ਨੇ।
ਇੰਨੀ ਹਨੇਰਗਰਦੀ ਮੇਰੇ ਨਾਲ ਹੋ ਗਈ। ਤੇ ਉਸ ਟਾਈਮ ਮੈਂ ਹਾਲੀ ਇਲੈਕਸ਼ਨ ਕੰਪੇਨ ਤੇ ਹੀ ਸਾਂ, ਦੂਜੇ ਦਿਨ ਵੋਟਾਂ ਪੈਣੀਆਂ ਸਨ ਤੇ ਮੈਨੂੰ ਡੀਸੀ ਦਾ ਉੱਥੇ ਫੋਨ ਆ ਗਿਆ, ਝੀਂਡਾ ਸਾਡੀ ਗੱਲ ਸੁਣ। ਮੈਂ ਦੱਸੋ ਜੀ। ਅਖੇ ਤੇਰਾ ਤੇ ਵੀ ਇਲੈਕਸ਼ਨ ਪੋਸਟਪੋਨ ਹੋ ਗਿਆ, ਸਾਰੇ ਦਾ ਸਾਰਾ ਹਲਕੇ ਦਾ ਦੁਬਾਰਾ ਇਲੈਕਸ਼ਨ ਹੋਵੇਗਾ। ਹੁਣ ਨਿਰਿਆਂ ਦੋ ਜ਼ਿਲ੍ਹਿਆਂ ਦਾ ਨਹੀਂ ਹੋਣਾ, ਚੌਹਾਂ ਜ਼ਿਲ੍ਹਿਆਂ ਦਾ ਹੀ ਦੁਬਾਰਾ ਹੋਵੇਗਾ। ਜਸਟਿਸ ਹਰਬੰਸ ਸਿੰਘ ਨੇ ਆਰਡਰ ਭੇਜ ਦਿੱਤੇ। ਮੈਂ ਹੈਰਾਨ ਰਹਿ ਗਿਆ, ਮੈਂ ਕਿਹਾ ਜੀ ਇਹ ਤਾਂ ਬੜਾ ਧੱਕਾ ਹੋ ਗਿਆ। ਉਹਨੇ ਆ ਕੇ, ਮੈਂ ਕਿਹਾ ਜੀ ਹੁਣ ਕੀ ਕਰਾਂ? ਅਖੇ ਮਿਲ ਲੈ ਜਾ ਕੇ ਕਮਿਸ਼ਨਰ ਨੂੰ। ਮੈਂ ਉੱਥੋਂ ਜਿਉਂ ਗੱਡੀ ਭਜਾਈ ਤੇ ਮੈਂ ਜਸਟਿਸ ਹਰਬੰਸ ਸਿੰਘ ਕੋਲ ਗਿਆ। ਮੈਂ, ਸਰਦਾਰ ਸਾਹਿਬ, ਆਹ ਕੀ ਕੰਮ ਕਰਤਾ ਜੇ? ਇਹ ਕਿਵੇਂ ਹੋ ਸਕਦਾ ਹੈ? ਮੈਂ ਕਿਹਾ ਜਿਹੜਾ ਡਿਸਪਿਊਟਿਡ ਹਲਕਾ ਹੁੰਦਾ ਉੱਥੇ ਹੁੰਦੇ ਨੇ, ਅੱਜ ਤੱਕ ਦੁਨੀਆ ਭਰ ਚ ਹੋਇਆ ਨਹੀਂ ਵੀ ਸਾਰੇ ਹਲਕੇ ਦੀ ਦੁਬਾਰਾ ਇਲੈਕਸ਼ਨ ਹੋ ਜਾਏ, ਜਿਹੜੇ ਬੂਥ ਤੇ ਹੁੰਦੀ ਉਹ ਦੁਬਾਰਾ ਹੁੰਦਾ ਹੈ। ਮੈਨੂੰ ਆਂਹਦਾ ਜੇ ਮੇਰੀ ਗੱਲ ਸੁਣ, ਮੇਰੇ ਅੱਗੇ ਕੋਈ ਤੂੰ ਤੱਪੜ ਕਰਨ ਦੀ ਲੋੜ ਨਹੀਂ। ਜਸਟਿਸ ਹਰਬੰਸ ਸਿੰਘ ਵੇਖੋ ਕਿਹੜੀ ਭਾਸ਼ਾ ਨਾਲ ਬੋਲਦਾ ਪਿਆ, ਦੋ ਜਣੇ ਹਾਂ ਸੀ। ਹੈਲੋ।
ਅੱਛਾ ਜੀ।
ਆਂਹਦਾ ਮੈਂ ਵਨ ਮੈਨ ਪਾਵਰ ਹਾਂ, ਮੇਰੀ ਮਰਜ਼ੀ ਏ, ਤੇਰੇ ਵਾਸਤੇ ਉਹ ਹਾਈ ਕੋਰਟ ਖੜਾ, ਉੱਥੇ ਲਗਾ ਜਾ, ਇਲੈਕਸ਼ਨ ਹੋਵੇਗਾ ਤੇ ਸਾਰੀ ਕੰਸਟੀਚੁਐਂਸੀ ਦਾ ਦੁਬਾਰਾ ਹੋਵੇਗਾ। ਮੈਂ ਕੀ ਕਰ ਸਕਦਾ? ਮੈਂ ਮੂੰਹ ਲਟਕਾ ਕੇ ਆ ਗਿਆ।
ਫਿਰ ਉਹ ਕਰ ਵੀ ਕੀ ਸਕਦੇ ਜੀ ਆਪਾਂ?
ਕਰ ਹੀ ਨਹੀਂ ਸਕਦੇ। ਉਹਨੇ ਆਖਿਆ ਮੈਂ ਵਨ ਮੈਨ ਪਾਵਰ ਹਾਂ, ਜਾ ਜੋ ਕੁਝ ਕਰਨਾ, ਤੇਰੇ ਵਾਸਤੇ ਹਾਈ ਕੋਰਟ ਖੜਾ ਹੈ। ਮੈਂ ਫਿਰ ਮਾਨ ਨੂੰ ਫੋਨ ਕੀਤਾ, ਮਾਨ ਆਂਹਦਾ ਕੋਈ ਨਹੀਂ ਪਿਆ ਇਹਨਾਂ ਕੰਮਾਂ ਚੋਂ। ਮੈਂ ਕਿਹਾ ਹੁਣ ਕੀ ਕਰੀਏ ਫਿਰ? ਉਹ ਫਿਰ ਇਲੈਕਸ਼ਨ ਤੇ ਨਾ ਫਿਰ ਦੁਬਾਰਾ ਡਿਕਲੇਅਰ ਕਰਨਾ ਸੀ। ਇਹ ਦੁਬਾਰਾ ਸਾਰੀ ਕੰਸਟੀਚੁਐਂਸੀ ਦਾ ਨਾ ਫਿਰ 15 ਦਿਨ ਬਾਅਦ ਫਿਰ ਕੰਸਟੀਚੁਐਂਸੀ ਦਾ ਨਾ ਇਲੈਕਸ਼ਨ ਡਿਕਲੇਅਰ ਕਰਤਾ ਵੀ ਸਾਰੀ ਚੌਵਾਂ ਜ਼ਿਲ੍ਹਿਆਂ ਦੁਬਾਰਾ ਹੋਵੇਗਾ। ਫਿਰ ਮੈਂ ਕਰਨਾਲ ਵਿੱਚ ਸੰਗਤ ਇਕੱਠੀ ਕੀਤੀ ਤੇ ਸੰਗਤ ਨੇ ਫੈਸਲਾ ਲਿਆ ਵੀ ਹੁਣ ਇਸ ਤਰ੍ਹਾਂ ਹੈ ਵੀ ਲੜਾਈ ਝਗੜੇ ਹੋਣਗੇ ਪਿੰਡਾਂ 'ਚ ਦੁਬਾਰਾ ਇਲੈਕਸ਼ਨ ਤੇ ਝੀਂਡਾ ਸਾਨੂੰ ਇਲੈਕਸ਼ਨ ਲੜਨਾ ਹੀ ਨਹੀਂ ਚਾਹੀਦਾ, ਇਹ ਨਹੀਂ ਜਿੱਤਣ ਦੇਣਗੇ। ਇਹ 150 ਗੱਡੀ ਲੈ ਕੇ ਕਰਨਾਲ ਆਣ ਕੇ ਬਹਿ ਗਏ ਸਾਰੇ ਰਘੂਜੀਤ ਦੇ ਘਰ। ਪੰਜਾਬ ਦੇ ਸਾਰੇ, ਬੀਬੀ ਜਗੀਰ ਕੌਰ, ਟੌਹੜਾ ਸਾਹਿਬ ਵੀ ਜਿਉਂਦੇ ਸਨ, ਬਾਦਲ ਸਾਹਿਬ, ਸਭੀ, ਜਿੰਨਾ ਅਮਲਾ ਫੈਲਾ ਚ ਸਾਰੇ ਵੱਡੇ ਵੱਡੇ ਲੀਡਰ ਸਾਰੇ 150 ਗੱਡੀ ਲੈ ਕੇ ਆ ਗਏ।
ਹਾਂਜੀ, ਹਾਂਜੀ।
ਚਲੋ, ਅਸਾਂ ਫਿਰ ਆਖਿਆ ਵੀ ਇਹ ਹਾਲਾਤ ਵੇਖ ਕੇ ਨਾ ਜਿੱਤਣ ਤੇ ਦੇਣਾ ਨਹੀਂ ਤੇ ਇਹ ਇਲੈਕਸ਼ਨ ਵਿਡਰਾ, ਮਤਲਬ ਇਹ ਆਊਟ ਕਰ ਦਿਓ ਵੀ ਇਹ ਇਲੈਕਸ਼ਨ ਲੜਾਂਗੇ ਨਹੀਂ।
ਜੀ, ਜੀ, ਜੀ।
ਅਸਾਂ ਉੱਥੇ ਇਲੈਕਸ਼ਨ ਕਿਹਾ ਵੀ ਅਸੀਂ ਇਹ ਇਲੈਕਸ਼ਨ ਦਾ ਬਾਈਕਾਟ ਕਰਨੇ ਆ, ਇਲੈਕਸ਼ਨ ਨਹੀਂ ਲੜਾਂਗੇ।
ਜੀ।
ਬਾਦਲ ਐਡੀ ਭੈੜੀ ਸ਼ੈ ਹੁੰਦਾ ਸੀ, ਉਹ ਸ਼ਾਮ ਤੱਕ ਵੀ ਆਂਹਦਾ ਰਿਹਾ, ਝੀਂਡਾ ਬਹੁਤ ਖਤਰਨਾਕ ਬੰਦਾ, ਜਿਹੜਾ ਮੇਰੇ ਬੰਦੇ ਨੂੰ ਇੰਨੀਆਂ ਵੋਟਾਂ ਨਾਲ ਇੱਕ ਮੁੰਡਾ ਜਿਹਾ ਹਰਾਏਗਾ ਮੇਰੇ ਮੁਕਾਬਲੇ, ਤੇ ਉਹ ਅਖੀਰਲੇ ਦਿਨ ਵੀ ਅਪੀਲ ਕਰ ਦੇਗਾ, ਰਾਤੋਂ ਰਾਤ ਅਪੀਲ ਕਰ ਦੇਗਾ, ਤੇ ਫਿਰ ਉਹ ਜਿੱਤ ਜਾਏਗਾ। ਤੁਸਾਂ ਢਿੱਲਿਆਂ ਨਹੀਂ ਪੈਣਾ। ਉਹਨਾਂ ਜੀ ਆਪਣੀ ਪੂਰੀ ਕੰਪੇਨ ਵੀ ਜਾਰੀ ਰੱਖੀ ਤੇ ਉਹਨੇ ਆਖਿਆ ਵਾ ਬੂਥਾਂ ਤੇ ਵੀ ਜਾਣਾ ਹੈ, ਜਦੋਂ ਕਿ ਮੈਂ ਡਿਕਲੇਅਰ ਕੀਤਾ ਸੀ। ਉਹਨੇ ਆਖਿਆ ਟਾਈਮ ਦੇ ਟਾਈਮ ਹੀ ਇਹ ਕਰ ਸਕਦਾ ਵਾ ਵੋਟਾਂ ਪਾਣੀਆਂ ਸ਼ੁਰੂ ਕਰੋ। ਤੇ ਲੋਕੀ ਉਹਨੂੰ ਸਹਿਮਤੀ
ਇੰਨਾ ਡਰ ਪਾਤਾ ਸੀ ਬਾਦਲ ਨੂੰ।
ਹਾਂ, ਬਿਲਕੁਲ ਜੀ, ਬਿਲਕੁਲ। ਉਹਨੇ ਆਖਿਆ ਇਹਨੂੰ ਸਹਿਮਤੀ ਦੇ ਵੋਟ ਮਿਲ ਜਾਣਗੇ।
ਹਾਂ, ਹਾਂ।
ਹਾਂਜੀ, ਹਾਂਜੀ।
ਨਹੀਂ, ਵੈਸੇ ਇਹ ਗੱਲ ਮੰਨਣ ਵਾਲੀ ਹੈ ਵੀ ਜੋ ਸੰਘਰਸ਼ ਤੁਸੀਂ ਕੀਤਾ ਹਰਿਆਣਾ ਦੇ ਸਿੱਖਾਂ ਵਾਸਤੇ, ਖਾਸ ਕਰਕੇ ਪ੍ਰਬੰਧਕ ਕਮੇਟੀ ਵਾਸਤੇ, ਤੁਹਾਡਾ ਸੰਘਰਸ਼ ਇੱਕ ਮੀਲ ਪੱਥਰ ਆ। ਤੁਹਾਡਾ ਸੰਘਰਸ਼ ਹਰਿਆਣਾ ਦੇ ਸਿੱਖ ਯਾਦ ਰੱਖਣਗੇ, ਜੋ ਤੁਸੀਂ ਹੁਣ ਤੱਕ ਕੀਤਾ ਹਰਿਆਣਾ ਦੇ ਪ੍ਰਬੰਧਕ ਕਮੇਟੀ ਵਾਸਤੇ। ਜਿਹੜਾ ਬਾਦਲਾਂ ਨੇ ਇੱਕ ਗੱਲ ਜ਼ਰੂਰੀ, ਆਪਾਂ ਲੰਮੀ ਵਾਰਤਾਲਾਪ ਜਲਦੀ ਤੁਹਾਡੇ ਨਾਲ ਕਰਾਂਗੇ ਆ ਕੇ। ਜਿਹੜਾ ਮੀਰੀ ਪੀਰੀ ਟਰਸਟ ਜਿਹੜਾ ਹੈਗਾ ਵਾ, ਇਹਦੇ ਵਿੱਚ ਜਿਹੜਾ ਬਾਦਲਾਂ ਨੇ ਧੱਕਾ ਕੀਤਾ।
ਬਾਦਲਾਂ ਨੇ ਨਿੱਜੀ ਟਰਸਟ ਬਣਾ ਕੇ ਆਪ ਹੀ ਉਹਦੇ will power ਲੈ ਲਈ ਜਦੋਂ ਮੱਕੜ ਪ੍ਰਧਾਨ ਸੀਗਾ। ਹੁਣ ਤੱਕ ਇਹਨਾਂ ਦੇ ਨਾਂ ਤੇ ਚੱਲਿਆ ਆ ਰਿਹਾ। ਜਿਹੜਾ ਅਰਬਾਂ ਰੁਪਏ ਦਾ ਨੁਕਸਾਨ ਕੀਤਾ ਬਾਦਲਾਂ ਨੇ ਔਰ ਜ਼ਮੀਨਾਂ ਆਪਣੇ ਨਿੱਜੀ ਲੋਕਾਂ ਨੂੰ ਦਿੱਤੀਆਂ, ਜਿਹੜੇ ਇਹਨਾਂ ਦੇ ਸਿਪਾਹ ਸਲਾਰ ਸਨ, ਹੈ ਨਾ, ਜਿਹੜੇ ਚੱਪਲ ਝਾੜਨ ਵਾਲੇ ਬੰਦੇ ਆ।
ਹਾਂਜੀ, ਹਾਂਜੀ।
ਤੇ ਇਹਦੇ ਬਾਰੇ ਹੁਣ ਜਿਹੜੀ ਤੁਹਾਡੀ ਕਮੇਟੀ ਆਊਗੀ, ਕੀ ਫੈਸਲਾ ਲਊਗੀ?
ਨਹੀਂ, ਵੇਖੋ, ਸੁਪਰੀਮ ਕੋਰਟ ਦੇ ਫੈਸਲੇ ਆਉਣ ਤੋਂ ਬਾਅਦ ਸੁਪਰੀਮ ਕੋਰਟ ਨੇ ਤੇ ਵੇਖਿਆ ਚਲ ਸੰਪਤੀ ਜਿੰਨੇ ਬੋਰਡ ਨੇ ਸਾਰੇ ਟੁੱਟ ਜਾਣਗੇ ਤੇ ਹਰਿਆਣਾ ਕਮੇਟੀ ਦੇ ਪ੍ਰਬੰਧ ਥੱਲੇ ਆ ਜਾਣਗੇ। ਜੀ। ਪਰ ਸ਼੍ਰੋਮਣੀ ਕਮੇਟੀ ਨੇ ਚਾਲ ਚੱਲੀ ਕਿ ਨਹੀਂ, ਅਸੀਂ ਜਿਹੜਾ ਮੀਰੀ ਪੀਰੀ ਕਾਲਜ ਇੱਕ ਟਰਸਟ ਬਣਿਆ, ਉਹ ਟਰਸਟ ਅਸੀਂ ਨਹੀਂ ਜਾਣ ਦੇਣਾ। ਜਿਹੜੀ ਇਲੈਕਟਿਡ ਬੋਡੀ ਆਵੇਗੀ ਉਹ ਇਹਦਾ ਸੰਭਾਲੇਗੀ, ਅਸੀਂ ਇਹ ਸਿਲੈਕਟਿਡ ਬੋਡੀ ਨਹੀਂ ਜਾਣ ਦੇਣਾ, ਇਲੈਕਟਿਡ ਬੋਡੀ ਨੂੰ ਦਿਆਂਗੇ। ਹੁਣ ਉਹ ਸੰਗਤ ਦੀ ਇਲੈਕਟਿਡ ਬੋਡੀ ਬਣੇਗੀ, ਹੁਣ ਉਹਨੂੰ ਰੋਕ ਨਹੀਂ ਪਾ ਸਕਦੇ ਸੁਪਰੀਮ ਕੋਰਟ ਦੇ ਆਰਡਰਾਂ ਦੇ ਅਨੁਸਾਰ।
ਵਾਹ ਵਾਹ। ਇੱਥੋਂ ਤੱਕ ਜਿਹੜਾ ਬਾਦਲ ਮੀਰੀ ਪੀਰੀ ਟਰਸਟ ਨੂੰ ਬਚਾਉਣ ਲਈ ਹੱਥਕੰਡੇ ਵਰਤਦੇ ਪਏ ਆ, ਕਿਉਂਕਿ ਉਹ ਟਰਸਟ ਇਹਨਾਂ ਦੇ ਨਿੱਜੀ ਮਲਕੀਅਤ ਬਣ ਕੇ ਰਹਿ ਗਿਆ ਜੀ, ਝੀਂਡਾ ਸਾਹਿਬ।
ਹਾਂ ਜੀ, ਉਹ ਇਹਨਾਂ ਦਾ ਜੀ 25 ਕਿੱਲੇ ਜ਼ਮੀਨ ਸੀ ਉਹ ਗੁਰਦੁਆਰਾ ਸ਼ਾਹਬਾਦ ਦੇ ਨਾਂ, ਉਹ ਇਹਨਾਂ ਆਪਣੇ ਨਾਂ ਕਰਵਾ ਕੇ, ਸ਼੍ਰੋਮਣੀ ਕਮੇਟੀ ਦੇ ਨਾਂ ਕਰਵਾ ਕੇ, ਆਪਣੇ ਨਾਂ ਕਰਵਾ ਕੇ ਨਿੱਜੀ ਟਰਸਟ ਬਣਾ ਦਿੱਤਾ ਤੇ ਆਪ ਉਹਦੇ ਮੈਂਬਰ ਤੇ ਚੇਅਰਮੈਨ ਬਣ ਗਏ। ਸਾਡਾ ਨਿਰਾ ਕਰੋੜਾਂ ਰੁਪਈਆਂ ਦਾ, ਅਰਬਾਂ ਦਾ ਨੁਕਸਾਨ ਹੀ ਨਹੀਂ ਹੋਇਆ, ਇਹਦੇ ਨਾਲ ਸਾਡੇ ਸਿੱਖ ਬੱਚਿਆਂ ਦਾ ਬੜਾ, ਜਿੱਥੇ
ਬਹੁਤ, ਬਹੁਤ ਐਜੂਕੇਸ਼ਨ ਪੱਖ ਦਾ ਬਹੁਤ ਨੁਕਸਾਨ ਹੈ, ਬਿਲਕੁਲ ਜੀ।
100 ਡਾਕਟਰ ਹਰ ਸਾਲ ਬਣ ਕੇ ਨਿਕਲਣੇ ਸਨ ਉੱਥੋਂ। ਜੀ। ਤੇ ਜਿਹੜੇ ਕਿ ਹਾਲੀ ਮੈਡੀਕਲ ਕਾਲਜ ਉਹਨਾਂ ਨੇ ਡੈਂਟਲ ਕਾਲਜ ਬਣਾ ਕੇ ਰੱਖਿਆ, ਉਹਦੀ NSU medical college ਦੀ ਲਈ ਨਹੀਂ, ਅੱਜ ਤੱਕ ਮੈਡੀਕਲ ਕਾਲਜ ਚੱਲਿਆ ਹੀ ਨਹੀਂ ਉੱਥੇ।
ਓਹੋ।
ਉੱਥੇ ਤੇ ਉਹ ਹਸਪੀਟਲ ਬਣ ਕੇ ਰਹਿ ਗਿਆ, ਉਹ ਵੀ ਡੈਂਟਲ ਹਸਪੀਟਲ। ਉਹ ਵੀ ਸਿੱਖ ਕੌਮ ਨੂੰ ਵੇਖ ਲਓ, 2000 ਤੇ ਸ਼ੁਰੂ ਹੋਇਆ ਸੀ ਇਹ, 2000 ਤੋਂ ਲੈ ਕੇ 25 ਸਾਲਾਂ ਵਿੱਚ 2500 ਡਾਕਟਰ ਸਾਡੇ ਬਣ ਕੇ ਨਿਕਲਣੇ ਸਨ ਹਰਿਆਣੇ ਦੇ ਜਾਂ ਪੰਜਾਬ ਦੇ ਜਾਂ ਜਿੱਥੋਂ ਮਰਜ਼ੀ ਨਿਕਲਦੇ।
ਬਹੁਤ ਵੱਡਾ ਕੌਮ ਨੂੰ, ਦੇਸ਼ ਨੂੰ ਫਾਇਦਾ ਹੋਣਾ ਸੀ ਜੀ।
ਬਹੁਤ ਵੱਡਾ। ਤੇ ਕੌਮ ਦਾ ਕਿੰਨਾ ਨੁਕਸਾਨ ਕੀਤਾ ਇਹਨੇ, ਜਿੱਥੇ ਰੁਪਈਆਂ ਦਾ, ਮਾਇਆ ਦਾ ਆਇਆ।
ਹੁਣ ਜਿਹੜੇ ਨੇ ਛੇ ਜਗ੍ਹਾ ਤੇ ਜਿੱਤੇ ਆ ਬਾਦਲ, ਭਾਵੇਂ ਕਿ ਬਹੁਤ ਮੁਸ਼ਕਲ ਜਿੱਤਿਆ ਵਾ, ਤੇ ਇਹ ਜਿਹੜੇ ਹੈਗੇ ਆ ਇਲਾਕੇ ਤੇ ਮੈਂ ਵੀ ਛੇ ਇਲਾਕਿਆਂ 'ਚ ਬਾਦਲ ਹੁਣ ਵੀ ਜਿੱਤ ਗਿਆ ਵਾ।
ਹਾਂ, ਛੇਆਂ ਇਲਾਕਿਆਂ ਤੋਂ ਜਿੱਤਿਆ।
ਜੀ, ਜੀ। ਤੇ ਝੀਂਡਾ ਸਾਹਿਬ, ਹੁਣ ਤੁਹਾਨੂੰ ਕਿਵੇਂ ਲੱਗਦਾ ਵੀ ਹੁਣ ਪ੍ਰਧਾਨ ਆਪਣਾ ਹਰਿਆਣਾ ਕਮੇਟੀ ਦਾ ਤੁਸੀਂ ਬਣੋਗੇ ਜਾਂ ਕੋਈ ਹੋਰ, ਜਾਂ ਕਿਸੇ ਨਾਲ ਅਲਾਇੰਸ ਹੋਊਗਾ ਤੁਹਾਡਾ?
ਵੇਖੋ ਜੀ, ਇਸ ਟਾਈਮ ਵੀ ਉਹ ਜੁਦਾਈ ਅੰਕੜਾ ਜਿਹੜਾ ਮੇਰੀ ਫੁੱਲ ਮੈਜੋਰਟੀ ਤੇ ਸੰਗਤ ਨੇ ਦਿੱਤੀ ਨਹੀਂ।
ਜੀ, ਜੀ।
ਤੇ ਨਾ ਦੇਣ ਕਰਕੇ ਫਿਰ ਹੁਣ ਕਿਤੇ ਨਾ ਕਿਤੇ 22 ਮੈਂਬਰ ਜਿਹੜੇ ਨੇ ਉਹ ਆਜ਼ਾਦ ਬਣ ਗਏ ਨੇ।
ਅੱਛਾ ਜੀ।
ਤੇ ਅਕਾਲੀ ਦਲ ਬਾਦਲ ਉਹਨਾਂ ਆਜ਼ਾਦਾਂ ਤੇ ਜ਼ੋਰ ਲਾਈ ਜਾਂਦਾ ਹੈ, ਉਧਰੋਂ ਸਰਕਾਰ ਜਿਹੜੀ ਹੈ ਉਹ ਉਹਨਾਂ ਆਜ਼ਾਦਾਂ ਤੇ ਜ਼ੋਰ ਲਾਈ ਜਾਂਦੀ ਹੈ, ਕਿਉਂਕਿ ਸਥਿਤੀ ਇਸ ਟਾਈਮ ਟੋਟਲ ਇਹ ਵਿੱਚ 40 ਮੈਂਬਰਾਂ ਦੀ, ਜਿਹਦੇ ਵਿੱਚੋਂ ਮੇਰੇ ਮੈਂਬਰ ਇਹ 11 ਲਾ ਲਓ ਤੁਸੀਂ, 11 ਮੇਰੇ ਬਣ ਗਏ।
ਜੀ, ਜੀ।
ਇਹਦੇ ਆਪਣਾ ਤਿੰਨ ਨਲੀ ਸਾਹਿਬ ਦੇ ਬਣ ਗਏ, ਛੇ ਬਾਦਲ ਕਿਆਂ ਦੇ ਬਣ ਗਏ ਤੇ ਚਾਰ ਦਾਦੂ ਦੇ ਬਣ ਗਏ।
ਹਾਂ, ਦਾਦੂਵਾਲ ਦੇ ਚਾਰ ਬਣ ਗਏ ਜੀ।
4 ਤੇ 6 10 ਤੇ 3 13 ਤੇ 11, 24 ਬਣ ਗਏ।
ਜੇ ਤੁਸੀਂ ਇਕੱਠੇ ਹੋ ਜਾਂਦੇ ਹੋ, ਤੁਸੀਂ ਆਪਣੀ ਪਾਰਟੀ ਵੱਖਰੀ ਬਣਾ ਜਾਂਦੇ ਹੋ।
ਨਹੀਂ, ਨਹੀਂ, ਸਾਰੇ ਫਿਰ ਦਾਦੂ ਵਾਲੇ ਸਾਡੇ ਨਾਲ ਥੋੜ੍ਹਾ ਚੱਲਣਗੇ, ਬਾਦਲ ਕੇ ਸਾਡੇ ਨਾਲ ਥੋੜ੍ਹਾ ਆਉਣਗੇ।
ਨਹੀਂ, ਬਾਦਲ ਕੇ ਨਹੀਂ ਆਉਣਗੇ, ਬਿਲਕੁਲ ਜੀ। ਜਿਹੜੇ ਆਜ਼ਾਦ ਆ ਉਹ?
ਜੀ, ਮੈਂ ਉਹੀ ਗੱਲ ਕਰ ਰਿਹਾ ਵੀ 6 ਤੇ 4 10 ਕੱਢ ਦਿਓ, ਬਾਦਲ ਕੇ ਵੀ 6 ਕੱਢ ਦਿਓ, ਦਾਦੂ ਦੇ ਵੀ 4 ਕੱਢ ਦਿਓ, 10 ਤੇ ਆਪਾਂ ਮਿਲ ਹੀ ਨਹੀਂ ਸਕਦੇ ਉਹਨਾਂ ਨਾਲ।
ਹਾਂ, 14 ਹੀ ਰਹਿ ਗਏ ਤੁਹਾਡੇ ਕੋਲ।
ਹਾਂ, ਬਾਕੀ ਸਾਡੇ ਕੋਲ 14 ਹੀ ਮੈਂਬਰ, ਨਹੀਂ, 30 ਰਹਿ ਗਏ ਨਾ, ਬਾਕੀ 10 ਨਿਕਲ ਗਏ।
ਨਹੀਂ, 14 ਤੁਹਾਡੇ ਰਹਿ ਗਏ, ਬਾਕੀ ਰਹਿ ਗਏ ਦੂਜੇ ਆਜ਼ਾਦ।
ਹਾਂ, ਬਾਕੀ ਕੋਈ ਆਜ਼ਾਦ ਰਹਿ ਗਏ 16 ਮੈਂਬਰ।
ਤੇ ਆਜ਼ਾਦਾਂ ਦੀ ਕੀ ਸੋਚ ਹੈ ਜੀ, ਆਜ਼ਾਦ ਵਾਲੇ?
ਆਜ਼ਾਦ ਵੇਖੋ, ਇਸ ਤਰ੍ਹਾਂ ਜੀ ਸੋਚ ਤੇ ਪਹਿਲੋਂ ਵੀ ਸੰਗਤ ਵਿੱਚ ਇਹ ਸੀ ਵੀ ਜਿਨ੍ਹਾਂ ਸੰਘਰਸ਼ ਕੀਤਾ ਉਹਨਾਂ ਨੂੰ ਆਪਾਂ ਵੋਟਾਂ ਪਾਉਣੀਆਂ।
ਵੇਖੋ, ਤੁਹਾਡਾ ਸੰਘਰਸ਼ ਬੇਮਿਸਾਲ ਹੈ, ਇਹ 'ਚ ਕੋਈ ਸ਼ੱਕ ਨਹੀਂ, ਕਿਉਂਕਿ ਤੁਸੀਂ ਬਹੁਤ ਲੰਮਾ ਸਮਾਂ ਸੰਘਰਸ਼ ਕੀਤਾ, 1996 ਤੋਂ। ਬਾਦਲ ਕੇ ਨੇ ਧੱਕੇ ਬਹੁਤ ਕੀਤੇ ਔਰ ਤੁਹਾਡੇ ਤੇ ਜਿਹੜਾ ਹੈਗਾ ਤਸ਼ੱਦਦ ਬਹੁਤ ਹੋਇਆ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਜੀ, ਜੀ।
ਮੈਨੂੰ ਉਹਨਾਂ ਅਕਾਲ ਤਖਤ ਤੱਕ ਸਦਵਾਇਆ ਬਿਨਾਂ ਮਤਲਬ ਤੋਂ ਤੇ।
ਹਾਂਜੀ, ਹਾਂ, ਬਿਲਕੁਲ ਜੀ, ਮੈਂ ਜਾਣਦਾ ਜੀ, ਜੀ।
ਯਾਦ ਹੋਵੇਗਾ। ਜਥੇਦਾਰ ਗੁਰਚਰਨ ਸਿੰਘ ਨੇ ਮੈਨੂੰ ਸੇਵਾ ਲਾਈ, ਭਗਤੀ ਆਪਾਂ ਪੰਜਾਂ ਤਖਤਾਂ ਦੀ ਸੇਵਾ। ਮਤਲਬ ਇਹਨਾਂ ਆਪਣੇ ਮੈਨੂੰ ਪ੍ਰੈਸ਼ਰਾਈਜ਼ ਕਰਨ ਵਾਸਤੇ ਕੋਈ ਕਸਰ ਨਹੀਂ ਛੱਡੀ।
ਜੀ, ਜੀ, ਜੀ।
ਹਾਂ, ਤੇ ਪਰ ਚਲੋ ਹੁਣ ਸੰਗਤ ਚ ਜਿਵੇਂ ਸੀ ਵੀ ਅਸਾਂ ਜਿਨ੍ਹਾਂ ਸੰਘਰਸ਼ ਕੀਤਾ ਉਹਨਾਂ ਨੂੰ ਵੋਟਾਂ ਪਾਉਣੀਆਂ ਨੇ, ਪਰ ਰਿਜ਼ਲਟ ਤੁਹਾਡੇ ਸਾਹਮਣੇ ਵੇਖ ਲਓ, ਰਿਜ਼ਲਟ ਉਹ ਤੇ ਨਹੀਂ ਨਾ ਸੰਗਤ ਦੇ ਸਕੀ ਜਿਹੜਾ ਦੇਣਾ ਚਾਹੀਦਾ ਸੀ।
ਹਾਂ, ਦੇਣਾ ਚਾਹੀਦਾ। ਚਲੋ, ਫਿਰ ਵੀ ਬਹੁਤ 12, ਤੁਸੀਂ ਉਹ ਇਕੱਲੇ 12 ਜਿੱਤੇ ਹੋ, ਬਾਕੀ ਤਾਂ ਘੱਟ ਸਾਰੇ ਤੁਹਾਡੇ ਜਿੱਤ ਗਏ ਆ।
ਹਾਂ, ਬਾਕੀ ਤੁਹਾਨੂੰ ਦੱਸਿਆ ਤਿੰਨ ਨਲਵੀ ਦੇ ਨੇ, ਛੇ ਬਾਦਲ ਕਿਆਂ ਦੇ ਨੇ, ਚਾਰ ਦਾਦੂ ਦੇ ਨੇ, ਇਹਨਾਂ ਦੇ ਤੇ ਬਹੁਤ ਥੱਲੇ ਨੇ, ਬਹੁਤ ਜ਼ਿਆਦਾ ਥੱਲੇ, ਤਿੰਨ ਗੁਣਾ ਥੱਲੇ ਨੇ।
ਹਾਂਜੀ, ਜਿਹੜੇ ਆਜ਼ਾਦ ਨੇ, ਜੇ ਆਜ਼ਾਦ ਹੀ ਤੁਹਾਡੇ ਸੰਘਰਸ਼ ਨੂੰ ਵੇਖ ਕੇ ਤੁਹਾਡੇ ਨਾਲ ਆ ਜਾਣ ਤੇ ਹਰਿਆਣਾ ਦਾ ਬਹੁਤ ਕੁਝ, ਹਰਿਆਣਾ ਕਮੇਟੀ ਦਾ ਬਹੁਤ ਕੁਝ ਬਣ ਸਕਦਾ ਵਾ।
ਹਾਂ, ਹੁਣ
ਜਿਹੜਾ ਤੁਸੀਂ ਪਿੱਛੇ ਜਿਹੇ ਅਸਤੀਫਾ ਦਿੱਤਾ ਤੇ ਵਾਪਸ ਲੈ ਲਿਆ, ਇਹ ਅਸਤੀਫਾ ਕਿਉਂ ਦਿੱਤਾ ਸੀ?
ਹਾਂ, ਬਸ ਇਸੇ ਕਰਕੇ ਦਿੱਤਾ ਵੀ ਜਿਹੜੀ ਸੰਗਤ ਮੈਂ ਸਾਰੇ ਹਰਿਆਣੇ ਜਦੋਂ ਘੁੰਮਦਾ ਸਾਂ ਤੇ ਕਹਿੰਦੀ ਸੀ ਅਸਾਂ ਸੰਘਰਸ਼ ਨੂੰ ਵੋਟਾਂ ਪਾਉਣੀਆਂ ਨੇ, ਤੇ ਜਦੋਂ ਰਿਜ਼ਲਟ ਆਇਆ, ਮੈਂ ਵੇਖਿਆ ਵੀ ਮੇਰੇ 12 ਬੰਦੇ ਸੰਗਤ ਨੇ ਹਰਾ ਕੇ ਰੱਖ ਦਿੱਤੇ ਨੇ, 11 ਜਿਤਾਏ ਤੇ 12 ਹਰਾ ਦਿੱਤੇ, ਤੇ ਮੇਰੇ ਮਨ ਤੇ ਐਡਾ ਵੱਡਾ ਬੋਝ ਪੈ ਗਿਆ ਵੀ ਝੀਂਡਾ ਸਾਹਿਬ, ਇਹ ਤੇ ਬਹੁਤ ਵੱਡਾ, ਸੰਗਤ ਨੇ ਮੈਂਡੇਟ ਠੀਕ ਨਹੀਂ ਦਿੱਤਾ। ਮਾਨਸਿਕ ਭਾਰ ਇੰਨਾ ਚੜ੍ਹ ਗਿਆ ਮੇਰੇ ਤੇ। ਮੈਂ ਕਿਹਾ ਜੀ, ਜੇ ਸੰਗਤ ਹੀ ਨਹੀਂ ਚਾਹੁੰਦੀ ਇਹ ਬਈ ਜੇ ਨਹੀਂ ਤੇ ਫੁੱਲ ਮੈਜੋਰਟੀ ਦੇ ਦਿੰਦੀ ਮੈਨੂੰ। ਤੇ ਨਾ ਦੇਣ ਕਰਕੇ ਬੰਦੇ ਤੇ ਮੇਰੇ 11 ਬਣੇ, 12 ਬੰਦੇ ਮੇਰੇ ਹਰਾ ਦਿੱਤੇ ਸੰਗਤ ਨੇ, ਤੇ ਫਿਰ ਆਪਾਂ ਲੈਣਾ ਵੀ ਕੀ? ਇਹ ਜੇ ਸੰਘਰਸ਼ ਕੀਤਾ ਹੈ, ਹਰਿਆਣੇ ਦੇ ਸਿੱਖਾਂ ਨੂੰ ਹਰਿਆਣੇ ਦਾ ਹੱਕ ਦਿਲਵਾ ਦਿੱਤਾ ਹੈ, ਉਹ ਜਿਹੜਾ ਗੋਲ ਕਰਨਾ ਸੀ ਕਰ ਲਿਆ, ਬਾਦਲ ਕੇ ਕਮੇਟੀ ਹਰਿਆਣੇ ਦੀ ਬਣਵਾ ਦਿੱਤੀ ਹੈ, ਤੇ ਆਪਾਂ ਹੁਣ ਇਹਦੇ ਰਹਿ ਕੇ ਕਰਨਾ ਜਦੋਂ ਸੰਗਤ ਹੀ ਨਹੀਂ ਚਾਹੁੰਦੀ ਕੋਈ ਪ੍ਰਬੰਧ ਇਹ ਕਰਨ ਜਿਨ੍ਹਾਂ ਸੰਘਰਸ਼ ਕੀਤਾ ਹੈ। ਇਸ ਸੋਚ ਨੂੰ ਲੈ ਕੇ ਮੈਂ ਆਪਣਾ ਅਸਤੀਫਾ ਦੇ ਦਿੱਤਾ ਸੀ।
ਹੁਣ ਅਸਤੀਫਾ ਵਾਪਸ ਲੈ ਲਿਆ ਤੁਸੀਂ?
ਹਾਂ, ਫਿਰ ਸੰਗਤ ਨੂੰ ਪਤਾ ਲੱਗਾ ਤੇ ਜਿੰਨੇ ਸਾਡੇ ਮੈਂਬਰ ਜਿੱਤੇ ਸਨ, ਉਹ ਮੇਰੇ ਕੋਲ ਆਣ ਕੇ ਬਹਿ ਗਏ ਵੀ ਸਾਡਾ ਹੁਕਮ ਤੈਨੂੰ ਮੰਨਣਾ ਪਏਗਾ। ਤੇ ਉਹ ਡੀਸੀ ਆਫਿਸ ਮੈਂ ਅਸਤੀਫਾ ਦੇਣ ਗਿਆ ਤੇ ਮਗਰ ਹੀ ਸਾਰੀ ਸੰਗਤ ਹਰਿਆਣੇ ਦੀ ਪਹੁੰਚ ਗਈ, ਮੇਰੇ 11 ਨਵੇਂ ਮੈਂਬਰ ਵੀ ਸਾਰੇ ਪਹੁੰਚ ਗਏ ਤੇ ਉਹਨਾਂ ਮੈਨੂੰ ਹੁਕਮ ਲਾ ਦਿੱਤਾ ਤੇ ਮੈਂ
ਨਹੀਂ, ਚਲੋ, ਸੰਗਤ ਦਾ ਹੁਕਮ ਸਿਰ ਮੱਥੇ ਆ ਜੀ।
ਹਾਂ, ਉਹਨਾਂ ਕਿਹਾ ਵੀ
ਝੀਂਡਾ ਸਾਹਿਬ, ਅਸੀਂ ਜਲਦੀ ਤੁਹਾਡੇ ਨਾਲ ਸਾਡੀ ਟੀਮ ਆ ਕੇ ਗੱਲਬਾਤ ਕਰੇਗੀ, ਅਸੀਂ ਮਿਲਦੇ ਹਾਂ ਜੀ ਤੁਹਾਨੂੰ। ਤੇ ਤੁਹਾਡਾ ਸੰਘਰਸ਼ ਬੇਮਿਸਾਲ ਹੈ ਜੀ, ਔਰ ਸਿਜਦਾ ਹੈ ਤੁਹਾਡੇ ਵਰਗੇ ਸਿਰੜੀ ਸਿੱਖਾਂ ਨੂੰ ਜਿਨ੍ਹਾਂ ਨੇ ਬਹੁਤ ਕੁਝ ਕੀਤਾ, ਔਰ ਬਾਦਲ ਕਿਆਂ ਨੂੰ ਜਿਨ੍ਹਾਂ ਨੇ ਪੰਜਾਬ ਵਿੱਚ ਵੀ ਬਹੁਤ ਨੁਕਸਾਨ ਕੀਤਾ ਸਿੱਖੀ ਦਾ ਤੇ ਸਿੱਖੀ ਸਿਧਾਂਤਾਂ ਦਾ।
ਬਿਲਕੁਲ।
ਤੇ ਬਾਕੀ ਪ੍ਰਾਪਰਟੀਆਂ ਦਾ ਨੁਕਸਾਨ ਤੇ ਬੇਹੱਦ, ਕਿਉਂਕਿ ਜਿੱਥੇ ਪੰਜਾਬ ਹਰਿਆਣੇ 'ਚ ਇਹਨਾਂ ਨੇ ਆਪਣੇ ਸਿਪਾਹ ਸਲਾਰਾਂ ਨੂੰ ਪ੍ਰਾਪਰਟੀਆਂ ਤੇ ਜ਼ਮੀਨਾਂ ਐਕਵਾਇਰ ਕਰਕੇ ਦਿੱਤੀਆਂ, ਐਵੇਂ ਪੰਜਾਬ ਦੀਆਂ ਸ਼੍ਰੋਮਣੀ ਕਮੇਟੀ ਦੀਆਂ ਜ਼ਮੀਨਾਂ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜ਼ਮੀਨਾਂ ਪੰਜਾਬ 'ਚ ਇਹਦੇ ਰਿਕਵਾਇਰ ਕੀਤੀਆਂ ਹੋਈਆਂ, ਜਿਹਦਾ ਖੁਲਾਸੇ ਬੜੀ ਵਾਰ ਕਰ ਚੁੱਕੇ ਆ। ਪਰ ਤੁਸੀਂ ਬਹੁਤ ਵੱਡਾ ਕੰਮ ਕੀਤਾ ਵਾ। ਜੇ ਇਲੈਕਟਡ ਕਮੇਟੀ ਆਉਂਦੀ ਹੈ ਤੇ ਬਾਦਲ ਕਿਆਂ ਤੋਂ ਜਿੰਨੇ ਵੀ ਜ਼ਮੀਨਾਂ ਸਾਰੀਆਂ ਰਿਕਵਾਇਰ ਕੀਤੀਆਂ ਵਾਪਸ ਲਈਆਂ ਜਾਣਗੀਆਂ।
ਹਾਂ, ਬਿਲਕੁਲ ਜੀ, ਲਈਆਂ ਜਾਣਗੀਆਂ।
ਜੀ, ਅਸੀਂ ਆਪਣੇ ਆਜ਼ਾਦ ਜਿਹੜੇ ਸਿੱਖ ਆਪਣਾ ਵੀਰ ਜਿੱਤੇ ਆ ਜਿਹੜੇ ਹਰਿਆਣਾ ਕਮੇਟੀ ਦੇ, ਉਹਨਾਂ ਨੂੰ ਅਪੀਲ ਕਰਦੇ ਹਾਂ ਅਸੀਂ ਆਪਣੇ ਮਾਧਿਅਮ ਰਾਹੀਂ ਵੀ ਸੱਚ ਦਾ ਸਾਥ ਦਿਓ, ਜਿਹੜਾ ਵੀ ਤੁਹਾਨੂੰ ਸੱਚਾ ਲੱਗਦਾ ਉਹਦਾ ਸਾਥ ਦਿਓ। ਝੀਂਡਾ ਸਾਹਿਬ ਦੀ ਕੁਰਬਾਨੀ ਬੜੀ ਵੱਡੀ ਆ, ਅਸੀਂ ਆਪਣੇ ਮਾਧਿਅਮ ਰਾਹੀਂ ਜ਼ਰੂਰ ਬੇਨਤੀ ਕਰਾਂਗੇ। ਧੰਨਵਾਦ ਜੀ ਝੀਂਡਾ ਸਾਹਿਬ, ਗੱਲਬਾਤ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।